ਮਜੀਠੀਆ ਸਾਹਿਬ ਜੇਲ੍ਹ ਦੇ ਵਿੱਚ ਆ ਤੇ ਮੁਸ਼ਕਲਾਂ ਘਟ ਨਹੀਂ ਰਹੀਆਂ। ਦੂਜੇ ਪਾਸੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਭਾਵੇਂ ਇੱਕ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ, ਪਰ ਸਿਆਸਤ ਇੱਕ ਅਜਿਹੀ ਚੀਜ਼ ਆ ਜਿਸ ਦੇ ਅੱਗੇ ਕੋਈ ਵੀ ਰਿਸ਼ਤੇਦਾਰੀ ਟਿਕਦੀ ਨਹੀਂ। ਹਰ ਇੱਕ ਬੰਦਾ ਚਾਹੁੰਦਾ ਕਿ ਉਸ ਦਾ ਸੱਤਾ ਦੇ ਉੱਤੇ ਕਬਜ਼ਾ ਹੋ ਜਾਵੇ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਹੋ ਜਾਵੇ। ਮਜੀਠੀਆ ਸਾਹਿਬ ਦੇ ਉੱਤੇ ਅਜਿਹਾ ਕੇਸ ਬਣਾਇਆ ਪੰਜਾਬ ਸਰਕਾਰ ਨੇ, ਜਿਸ ਤੋਂ ਉਹਨਾਂ ਦੀ ਹੁਣ ਜਾਨ ਜਲਦੀ ਛੁੱਟਦੀ ਨਜ਼ਰ ਨਹੀਂ ਆਉਂਦੀ ਸੀ। ਇਸ ਕਰਕੇ ਅਕਾਲੀ ਦਲ ਨੂੰ ਵੀ ਕਿਤੇ ਨਾ ਕਿਤੇ ਇਹ ਲੱਗਣ ਲੱਗ ਗਿਆ ਕਿ ਬਿਕਰਮਜੀਤ ਮਜੀਠੇ ਦੇ ਕਰਕੇ, ਉਹਨਾਂ ਤੇ ਲੱਗੇ ਦੋਸ਼ਾਂ ਦੇ ਕਰਕੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਢਾਹ ਲੱਗ ਰਹੀ ਹੈ। ਅਕਾਲੀ ਦਲ ਪਿਛਲੇ 10 ਸਾਲਾਂ ਤੋਂ ਲਗਭਗ ਸੱਤਾ ਤੋਂ ਬਾਹਰ ਆ ਤੇ ਪਿਛਲੀਆਂ ਵਿਧਾਨ ਸਭਾ ਚੋਣਾਂ ਨੂੰ ਵੇਖ ਲਈਏ 2022 ਦੀਆਂ ਨੂੰ, ਜਾਂ ਫਿਰ ਪਾਰਲੀਮੈਂਟ ਚੋਣਾਂ ਨੂੰ ਵੇਖ ਲਈਏ, ਬਠਿੰਡੇ ਦੀ ਸੀਟ ਤੋਂ ਬਾਅਦ ਅਕਾਲੀ ਦਲ ਕਿਸੇ ਵੀ ਸੀਟ ਦੇ ਉੱਤੇ ਜਿੱਤ ਪ੍ਰਾਪਤ ਨਹੀਂ ਕਰ ਸਕਿਆ। ਇਸ ਕਰਕੇ ਅਕਾਲੀ ਦਲ ਮੁਸੀਬਤਾਂ ਦੇ ਵਿੱਚ ਘਿਰਿਆ ਹੋਇਆ ਏ। ਉਧਰੋਂ ਦੂਜੇ ਪਾਸੋਂ ਇੱਕ ਧੜਾ ਅਕਾਲੀ ਦਲ ਤੋਂ ਵੱਖ ਹੋ ਗਿਆ ਏ, ਜਿਹੜੇ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਜਿੱਥੇ ਜਿਮਨੀ ਚੋਣ ਆਉਂਦੀ ਆ, ਜਿੱਥੇ ਉਹਨਾਂ ਕੋਲੇ ਕੋਈ ਲੋਕਾਂ ਦੇ ਵਿੱਚ ਮਕਬੂਲ ਚਿਹਰਾ ਨਹੀਂ ਹੁੰਦਾ, ਅਕਾਲੀ ਦਲ ਦੇ ਲੀਡਰ ਨੂੰ ਪੱਟ ਕੇ ਉਹ ਧੜਾ ਜਿਹੜਾ ਉਹ ਆਪਣੇ ਵੱਲ ਖਿਸਕਾ ਲੈਂਦੀ ਹੈ ਆਮ ਆਦਮੀ ਪਾਰਟੀ। ਇਸ ਕਰਕੇ ਪਾਰਟੀ ਦੀ ਹੋਂਦ ਦੀ ਲੜਾਈ ਹੈ। ਦੂਸਰੇ ਪਾਸੇ ਇੱਕ ਹੋਰ ਅਕਾਲੀ ਦਲ ਅੰਮ੍ਰਿਤਪਾਲ ਦਾ ਉਹ ਚੜ੍ਹਦਾ ਨਜ਼ਰ ਆ ਰਿਹਾ ਹੈ, ਕਿਉਂਕਿ ਖਡੂਰ ਸਾਹਿਬ ਵੇਖ ਲਈਏ ਜਾਂ ਫਿਰ ਫਰੀਦਕੋਟ ਤੋਂ ਵੇਖ ਲਈਏ, ਲੋਕਾਂ ਨੇ ਜਿਵੇਂ ਲੰਘੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਆਪਣਾ ਜਿਹੜਾ ਫਤਵਾ ਉਹ ਨਵੇਂ ਅਕਾਲੀ ਦਲ, ਯਾਨੀ ਕਿ ਨਵੀਂ ਸਿੱਖ ਸਿਆਸਤ ਦੀ ਜਿਹੜੀ ਸ਼ੁਰੂਆਤ ਕੀਤੀ ਆ, ਉਸ ਤੋਂ ਅਕਾਲੀ ਦਲ ਘਬਰਾਇਆ ਹੋਇਆ ਏ। ਉਹ ਕਿਵੇਂ ਵੀ ਆਪਣੇ ਆਪ ਨੂੰ ਪਾਕ ਸਾਫ਼ ਕਰਕੇ ਪੰਜਾਬ ਦੇ ਵਿੱਚ ਹਾਸ਼ੀਏ ਤੋਂ ਜਾਣ ਦੇ ਲਈ ਬਚਣਾ ਚਾਹੁੰਦਾ ਏ। ਇਸ ਕਰਕੇ 2022 ਦੀਆਂ ਚੋਣਾਂ ਤੋਂ ਬਾਅਦ ਜਿਹੜੇ ਸੂਤਰਾਂ ਦੇ ਮੁਤਾਬਕ ਬਿਕਰਮਜੀਤ ਮਜੀਠੀਆ ਜਦੋਂ ਡਰੱਗ ਕੇਸ ਦੇ ਵਿੱਚ ਅੰਦਰ ਗਏ ਸੀ, ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਨਾਲ ਉਹਨਾਂ ਦੀ ਜਿਹੜੀ ਕੁੜੱਤਣ ਹੋਣੀ ਸ਼ੁਰੂ ਹੋ ਗਈ ਤੇ ਹੁਣ ਕੁੜੱਤਣ ਇਸ ਲੈਵਲ ਤੱਕ ਵੱਧ ਚੁੱਕੀ ਆ ਕਿ ਕੱਲ੍ਹ ਨਾਭੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਗਏ, ਉੱਥੇ ਉਹਨਾਂ ਦਾ ਪ੍ਰੋਗਰਾਮ ਸੀ। ਨਾਭਾ ਜੇਲ੍ਹ ਦੇ ਵਿੱਚ ਹੀ ਜਿਹੜਾ ਬਿਕਰਮਜੀਤ ਸਿੰਘ ਮਜੀਠਾ ਸਾਹਿਬ ਆ, ਉਹ ਬੰਦ ਆ, ਪਰ ਉਹਨਾਂ ਨੇ ਮਜੀਠਾ ਸਾਹਿਬ ਨੂੰ ਮਿਲਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਇਹੀ ਅੱਗੇ ਜਿਹੜੇ ਸਿਆਸੀ ਮਾਹਿਰ ਦੱਸ ਰਹੇ ਆ ਕਿ ਬਿਕਰਮਜੀਤ ਮਜੀਠਾ ਅਕਾਲੀ ਦਲ ਦੇ ਵਿੱਚ ਹੁੰਦੇ ਨਿਰਾਦਰ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਆ ਤੇ ਉਹਨਾਂ ਦਾ ਜਿਹੜਾ ਉਹਨਾਂ ਦੇ ਉੱਤੇ ਕੇਸ ਬਣਿਆ, ਉਹਦੇ ਤੋਂ ਵੀ ਉਹਨਾਂ ਨੂੰ ਜਿਹੜੀ ਰਿਲੀਫ ਮਿਲ ਜੂਗੀ, ਕਿਉਂਕਿ ਆਪਾਂ ਵੇਖਿਆ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆ ਤੇ ਜਿਨ੍ਹਾਂ ਦੇ ਉੱਤੇ ਵੀ ਕੋਈ ਦੋਸ਼ ਲੱਗਦਾ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਅਕਸਰ ਆਗੂ।